ਸੋ ਹਾਂਜੀ, ਸਾਰਿਆਂ ਦਾ ਕੀ ਹਾਲ ਚਾਲ? ਸਾਰੇ ਠੀਕ ਠਾਕ ਹੋਣਗੇ। ਅਤੇ ਅੱਜ ਆਪਾਂ ਆਏ ਹਾਂ ਵੱਡਾ ਪਿੰਡ,
ਵੱਡਾ ਘਰ ਪਿੰਡ
ਵੱਡਾ ਘਰ ਪਿੰਡ, ਇਹ ਪਿੰਡ ਦਾ ਨਾਮ ਹੈ ਵੱਡਾ ਘਰ, ਸੋਰੀ, ਅਤੇ ਮੋਗੇ ਸਾਈਡ ਹੈ।
ਮੋਗੇ ਕੋਲ ਪੈਂਦਾ।
ਆਪਾਂ ਅੱਜ ਪਿੰਡ 'ਚ ਸ਼ੂਟ ਕਰ ਰਹੇ ਹਾਂ। ਬਹੁਤ ਸੋਹਣਾ ਗਾਣਾ ਹੈ ਅਤੇ geetgoraaya madam ਹੈ ਅਤੇ ਸਿੰਗਰ ਬਾਈ ਦਾ ਨਾਮ ਮੈਂ ਭੁੱਲ ਗਿਆ। ਗਾਣਾ ਬਹੁਤ ਸੋਹਣਾ, ਗਾਣਾ ਸੁਣ ਕੇ ਦੇਖਿਓ। ਅਤੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਪਿੰਡ ਦੇ ਸ਼ੂਟ ਕਿੱਦਾਂ ਹੁੰਦਾ ਨਾ। ਲੋਕ ਬਹੁਤ ਐਕਸਾਈਟਡ ਆ ਸਾਰੇ ਬਈ, ਬਹੁਤ ਉਹ ਨੇ। ਹਾਂਜੀ, ਮੈਮ ਨੇ ਫੋਨ ਮੰਗਾ ਲਿਆ ਇੱਕ ਮਿੰਟ ਆ ਬਈ, ਤੇ ਉਹਦਾ ਮੈਮ ਨੇ ਫੋਨ ਮੰਗਾ ਲਿਆ ਸੀਗਾ। ਅਤੇ then ਲੋਕ ਖੁਸ਼ ਬਹੁਤ ਨੇ ਪਿੰਡ ਦੇ। ਪਿੰਡ ਬੜਾ ਸੋਹਣਾ ਅਤੇ ਇੱਥੇ ਪਿੰਡ ਦੇ ਜਵਾਕ ਅਤੇ ਸਾਰੇ ਘੈਂਟ ਇਨਸਾਨ ਨੇ। ਤੁਹਾਨੂੰ ਦਿਖਾਉਂਦੇ ਹਾਂ ਬਲੌਗ ਕਿੱਦਾਂ ਬਣਦਾ ਅੱਜ। ਅਤੇ ਸ਼ੂਟ ਦੇਖੋ, ਲੋਕ ਕਿੱਦਾਂ ਹੈ ਨਾ ਪੂਰੇ ਖੁਸ਼ ਹੋਏ ਪਏ ਹਨ ਗਾਣਾ ਦੇਖਣ ਦੇ ਲਈ, ਕਿੱਦਾਂ ਸ਼ੂਟਿੰਗ ਹੁੰਦੀ ਹੈ ਹੈ ਨਾ। ਅਤੇ ਬਸ ਦਿਖਾ ਦਿਓ ਉੱਧਰ, ਬਹੁਤ ਦਿਖਾ ਦਿਓ ਉੱਧਰ ਹੀ ਨਾ। ਜਿੱਦਾਂ ਪੁਰਾਣਾ ਟੱਚ ਮਿਲਿਆ ਪ੍ਰੋਪਰ ਐਨ ਪਿੰਡ 'ਚ, ਜਿੱਦਾਂ ਪੁਰਾਣੇ ਬਜ਼ੁਰਗ ਬੈਠੇ ਕਰਦੇ ਸੀਗੇ ਹੈ ਨਾ, ਉੱਦਾਂ ਹੀ ਰਲ ਮਿਲ ਕੇ ਬੈਠੇ ਨੇ। ਉਹ ਪੁਰਾਣਾ ਇਹ ਪਿੱਪਲ ਆ ਜਾਂ ਬੋਹੜ ਆ? ਬੋਹੜ ਲੱਗਦਾ, ਬੋਹੜ ਦਾ ਦਰੱਖਤ ਲੱਗਦਾ ਮੈਨੂੰ। ਅਤੇ ਉੱਦਾਂ ਹੀ ਸਾਰੇ ਨੇ ਲੋਕ ਇਕੱਠੇ ਹੋ ਕੇ ਬੈਠੇ ਨੇ। ਜ਼ੂਮ ਕਰਦਾ ਮਾੜਾ ਜਿਹਾ, ਦੇਖੋ ਸਿਆਣੇ ਬਜ਼ੁਰਗ ਕਿੱਦਾਂ ਬੈਠੇ ਆ। ਮਤਲਬ ਕਿ ਪ੍ਰੋਪਰ ਖਾੜਾ ਲੱਗਣਾ, ਲਾਈਵ ਪ੍ਰੋਪਰ ਐਨ ਚੱਲਣਾ ਅਤੇ ਟਾਈਮ ਦਿੱਤਾ ਹੋਇਆ। ਅਤੇ ਗਰਮੀ ਧੁੱਪ ਵੀ ਬਹੁਤ ਐਨ ਕੜਾਕਾ ਧੁੱਪ ਪੈਂਦੀ ਹੈ ਐਨ। ਅਤੇ ਦੇਖੋ ਗੱਡੀਆਂ ਗੁੱਡੀਆਂ ਸਾਈਡ 'ਤੇ ਖੜ੍ਹੀਆਂ, ਸਾਰੇ ਇਕੱਠ ਘੱਟੋ ਘੱਟ ਦੋ ਸੌ ਬੰਦਾ ਤਾਂ ਹੈਗਾ ਹੀ ਆ। ਅਤੇ ਸੋਹਣਾ ਇੱਧਰ ਡਿਸਪੈਂਸਰੀ ਵੀ ਹੈਗੀ ਆ। ਅਤੇ ਆਹ ਗੱਡੀ 'ਚ ਮੈਡਮ ਬੈਠੇ ਆ ਆਪਣੇ। ਅਤੇ ਸਾਡੇ ਨਾਲ ਅੱਜ ਇਮਰਾਨ ਜੀ ਵੀ ਫੇਰ ਪਹੁੰਚੇ ਹੋਏ ਨੇ। ਇਮਰਾਨ ਜੀ, ਕੀ ਕੁਛ ਕਹਿਣਾ ਚਾਹੁੰਦੇ ਹੋ?
ਮੈਂ ਪਿੰਡ ਦੇ ਕਲਚਰ ਨੂੰ ਦੇਖ ਰਿਹਾ, ਪੁਰਾਣਾ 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 ਫੀਲ ਕਰ ਰਿਹਾ, ਸੱਭਿਆਚਾਰ ਪੁਰਾਣਾ, ਸਭ ਕੁਛ, ਸਾਰੀ ਚੀਜ਼ਾਂ ਪੁਰਾਣੀਆਂ ਨੇ।
ਪਿੰਡ ਦਾ ਪਿੰਡ ਦਾ ਪਿੰਡ ਦਾ ਕਲਚਰ, ਸੱਭਿਆਚਾਰ ਹੈ ਨਾ। ਰਾਈਟ ਹੈ ਬ్రో, ਰਾਈਟ ਹੈ। ਇਮਰਾਨ ਕਹਿੰਦਾ ਅਸੀਂ ਪਿੰਡ ਦਾ ਸੱਭਿਆਚਾਰ ਦੇਖ ਰਹੇ ਹਾਂ। ਅਤੇ ਇਮਰਾਨ
ਇੱਥੇ ਲੋਕ ਬਹੁਤ ਐਕਸਾਈਟਡ ਹੈ ਸ਼ੂਟ ਦੇਖਣ ਲਈ ਬਹੁਤ।
ਹੈਂ ਅੱਛਾ, ਕਹਿੰਦਾ ਸ਼ੂਟ ਦੇਖਣ ਲਈ ਲੋਕ ਬੜੇ ਬੇਤਾਬ ਨੇ,
ਕਿਵੇਂ ਸ਼ੂਟ ਹੁੰਦਾ ਦੇਖਣ
ਕਿਵੇਂ ਸ਼ੂਟ ਹੋਣਾ। ਸਹੀ ਗੱਲ ਹੈ ਤੇਰੀ। ਆਪਾਂ ਗੱਲਾਂ ਦੋ ਦੋ ਵਾਰੀ ਰਿਪੀਟ ਨਹੀਂ ਕਰ ਰਹੇ, ਮੈਨੂੰ ਲੱਗ ਰਿਹਾ ਦੋਨੋਂ ਭਰਾ ਲੱਗ ਕਰ ਰਹੇ ਹਾਂ।
ਨਹੀਂ, ਆਪਾਂ ਆਪਣੇ ਸ਼ੂਟ ਕਰ ਰਹੇ ਹਾਂ।
ਇਮਰਾਨ ਦਾ ਅੱਜ ਮੇਰਾ ਦੂਜਾ ਦਿਨ ਹੈ ਸ਼ੂਟ 'ਤੇ। ਪਹਿਲੇ ਦਿਨ ਕੀ ਹੋਇਆ, ਇਹ ਜਿੰਮ ਗਿਆ, ਇਹਨੂੰ ਮੈਂ ਕਾਲ ਕੀਤੀ ਕਿੱਥੇ ਆ, ਕਹਿੰਦਾ ਮਾਰਨਿੰਗ, ਕਹਿੰਦਾ ਮੈਂ ਜਿੰਮ 'ਚ ਆ। ਮੈਂ ਕਿਹਾ ਬ్రో ਆਪਾਂ ਸ਼ੂਟ 'ਤੇ ਜਾਣਾ, ਰੈਡੀ ਹੋ ਜਾ ਇੱਦਾਂ ਹੀ। ਇਹਨੂੰ ਮੈਂ ਜਿੰਮ ਜਸਟ ਪਹੁੰਚਿਆ ਸੀਗਾ, ਉਹ ਜਦੀ ਫੋਨ ਕਰਤਾ ਇਹਨੂੰ ਮੈਂ ਦਮਾ ਦਮ ਤੂੰ ਵੀ ਆ ਜਾ। ਅਤੇ ਬਸ ਆ ਗਿਆ, ਫਿਰ ਆਉਣਾ ਪੈਂਦਾ ਵੀਰੇ, ਯਾਰੀ ਕਾਹਦੀ ਹੈ ਫਿਰ ਹੈ ਨਾ। ਅਤੇ ਮੁੰਡਾ ਕੰਮ ਵੀ ਬਹੁਤ ਸੋਹਣਾ ਕਰਦਾ, ਇਹ ਸੈੱਟ ਸਾਂਭ ਲੈਂਦਾ, ਜਿਹੜੀ ਮੇਨ ਗੱਲ ਹੈ, ਸੈੱਟ ਸਾਂਭ ਲੈਂਦਾ ਹੈ, ਮਿਹਨਤੀ ਹੈ ਮੁੰਡਾ।
ਸ਼ੁਕਰੀਆ ਸਰ, ਸ਼ੁਕਰੀਆ ਸਰ, ਸ਼ੁਕਰੀਆ।
ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਕੀ ਜੋ ਵੀ ਸਾਰੇ ਪਿੰਡ 'ਚ ਦਿਖਾਉਂਦਾ ਮੈਂ। ਯਾਰ ਸ਼ੂਟ ਸੋਹਣਾ ਹੋ ਰਿਹਾ ਬ్రో। ਟਰੈਕਟਰ ਫੋਰਡ ਛੱਤੀ ਸੌ ਕਿੰਨਾ ਸੋਹਣਾ ਸਜਾਇਆ ਹੋਇਆ, ਪੁਰਾਣਾ ਓਲਡ ਹੈ। ਇਹ ਟਰਾਲੀ 'ਤੇ ਸ਼ੋਅ ਲੱਗਣਾ, ਬਸ ਸੈਟਿੰਗ ਹੋ ਰਹੀ ਹੈ, ਕੈਮਰਾ ਲਾਈਟਿੰਗ ਪ੍ਰੋਪਰ ਸਭ ਕੁਛ ਹੋ ਰਿਹਾ। ਦੁਬਾਰਾ ਪਿੰਡ ਖੜ੍ਹਿਆ ਫੇਰ ਐਨ। ਟਰੈਕਟਰ ਲੁੱਕ ਚੈੱਕ ਕਰੋ, ਲਾਈਟਾਂ ਚੈੱਕ ਕਰੋ ਟਰੈਕਟਰ ਦੀਆਂ, ਲਾਈਟਾਂ ਬਹੁਤ ਸੋਹਣੀਆਂ ਹਨ। ਉਹ ਇੱਧਰ ਲਾਈਟਿੰਗ ਵਾਲੀ ਗੱਡੀ ਖੜ੍ਹੀ ਹੈ। ਅਤੇ ਪ੍ਰੋਪਰ ਹੈ ਨਾ ਓਲਡ ਹੈ। ਮੋਗੇ 'ਚ ਇੱਥੇ ਕਾਫੀ ਕਲਚਰ ਮੈਨੂੰ ਥੋੜ੍ਹਾ ਜਿਹਾ ਓਲਡ ਲੱਗਿਆ, ਥੋੜ੍ਹਾ ਪੁਰਾਣਾ ਜਿਹਾ ਪਿੰਡ ਵਿੱਚੋਂ ਹੈ ਨਾ, ਵਧੀਆ ਏ। ਅਤੇ ਸਾਡੇ ਮੈਡਮ ਬੈਠੇ geetgoraaya ਜੀ, ਆਪਾਂ ਵਿੱਚ ਚੱਲਦੇ ਹਾਂ ਉਹਨਾਂ ਦੇ, ਆਪਾਂ ਨੂੰ ਦੇਖਦੇ ਹਾਂ। ਨਹੀਂ ਨਹੀਂ ਨਾ, ਸਾਡੇ ਸਾਡੇ ਆਰਟਿਸਟ geetgoraaya ਜੀ ਬੈਠੇ ਨੇ ਵਿੱਚੇ ਗੱਡੀ ਦੇ, ਜੋ ਗਾਣਾ ਆਉਣਾ। ਮੈਮ, ਤੁਸੀਂ ਕਿਸ ਕੁਛ ਕਿਸ ਚੀਜ਼ ਦੀ ਵੇਟ ਕਰ ਰਹੇ ਤੁਸੀਂ, ਕੀ ਗੱਲ ਹੋਈ?
ਮੈਂ ਗਾਣਾ ਯਾਦ ਕਰ ਰਹੀ ਹਾਂ। ਬਸ ਕੋਈ ਉਹਨਾਂ ਦਾ ਇੰਸਟਰੂਮੈਂਟ ਰਹਿ ਗਿਆ ਜਿਹੜਾ ਆਪਾਂ ਯੂਜ਼ ਕਰਨਾ ਅਖਾੜੇ ਦੇ ਵਿੱਚ।
ਓਕੇ ਓਕੇ, ਤੁਸੀਂ ਅੱਜ ਬਹੁਤ ਸੋਹਣੇ ਲੱਗ ਰਹੇ ਹੋ ਜੀ, ਜਿਹਦਾ ਅਖਾੜਾ ਲਾਉਣਾ ਚੱਲੇ ਤੁਸੀਂ ਹੈ ਨਾ, ਤੁਹਾਡੀ ਲੁੱਕ ਬਹੁਤ ਪ੍ਰੀਟੀ ਆ ਰਹੀ ਹੈ ਆਪਣੀ ਕਾਹਤੇ pretty ਖੂਬਸੂਰਤ।
Yeah, I know that. Thanks. P T
ਉਹ ਸੌਰੀ, ਮੈਂ ਕਹਿਣਾ ਨਹੀਂ ਆਉਂਦਾ, ਚਲੋ ਕੋਈ ਗੱਲ ਤਾਰੀਫ।
ਹੋਰ ਯਾਰ, ਬਹੁਤ ਥ- ਪਤਾ ਅੱਜ ਕੁਝ ਵੀ ਨਹੀਂ ਕੀਤਾ ਤੇ ਦੋ ਵੱਜ ਗਏ ਸੀ, ਸਵੇਰ ਪੰਜ ਵਜੇ ਦੇ ਅਹ, ਘਰੋਂ ਚੱਲੇ ਹੋਏ ਆ। ਮਤਲਬ ਮੈਨੂੰ ਲੱਗਦਾ ਪੰਜ ਤੋਂ ਪੰਜ ਹੀ ਵੱਜ ਚੱਲੇ, ਦਸ ਘੰਟੇ ਹੋ ਚੱਲੇ, ਕੁਝ ਕੀਤਾ ਹੀ ਨਹੀਂ।
ਦਸ ਘੰਟੇ ਹੋ ਚੱਲੇ।
ਦੋ ਵੱਜ ਗਿਆ, ਮਤਲਬ ਉਹੀ ਅੱਠ ਨੌਂ ਘੰਟੇ।
ਸੋ ਗਾਇਸ, ਅਸੀਂ ਸਵੇਰੇ ਸਾਢੇ ਤਿੰਨ ਵਜੇ ਉੱਠੇ, ਸਾਡਾ ਕੱਲ੍ਹ ਵੀ ਸ਼ੂਟ ਸੀਗਾ, ਬਾਰਾਂ ਵਜੇ ਪੈਕਅਪ ਹੋਇਆ ਅਤੇ then ਉਸ ਤੋਂ ਬਾਅਦ ਉਹ ਉਂਗਲੀਆਂ ਅੱਗੇ ਅੱਗੇ
ਫੋਟੋ ਡਬਲ ਟੇਪ ਕਿੱਥੇ ਆ?
ਕੱਟ ਕੱਟ ਕੱਟ
ਕੱਟ
ਡਬਲ
ਕੱਟ ਕੱਟ
ਕੱਟ
ਟੇਪ
ਕੱਟ ਕੱਟ।
ਮੈਡਮ ਕੱਟ ਕੱਟ ਕਰੀ ਜਾਂਦੇ ਆ।
ਚੱਲ ਮੈਂ ਗਾਣਾ ਯਾਦ ਕਰ ਲਾਂ।
ਡਨ ਬਾਈ। ਹਾਂ, ਸੋ ਗਾਇਸ, ਗਰਮੀ ਬਹੁਤ ਹੈ ਅੱਜ ਉਰੇ, ਮਾਈਨਸ ਸੋਰੀ ਮਾਈਨਸ ਕਹਤੇ ਆ, ਟੈਂਪਰੇਚਰ ਪੰਤਾਲੀ ਆ, ਫੋਰਟੀ ਫਾਈਵ, ਤਾਂ ਕਰਕੇ ਆਪਾਂ ਪਾਣੀ ਦੇ ਲੱਗਿਆ, ਪਾਣੀ ਲੱਗਿਆ ਪੀਣ ਆਪਾਂ ਹੁਣ। ਸੋ ਮੈਂ ਪਾਣੀ ਪੀ ਰਿਹਾ, ਚੈੱਕ ਕਰੋ, ਗੱਲਬਾਤ ਪੂਰਾ ਹੋਈ ਵੀ ਐਨ ਠੰਡਾ ਪਿਆ ਪਾਣੀ, ਚਿਲਡ। ਅਤੇ ਲੋਕ ਕਈ ਘਰਾਂ ਨੂੰ ਜਾਣ ਲੱਗ ਗਏ ਆਪਣੇ ਆਪਣੇ, ਕਈ ਆ ਰਹੇ ਨੇ, ਕਈ ਜਾ ਰਹੇ ਨੇ, ਪਰ ਗਰਮੀ ਬਹੁਤ ਆ ਯਾਰ ਮੋਗੇ ਸਾਈਡ ਬਈ, ਸੱਚੀਓ ਗਰਮੀ ਬਾਹਲੀ ਲੱਗੀ ਮੈਨੂੰ ਤਾਂ, ਮੋਹਾਲੀ ਨਾਲੋਂ ਜ਼ਿਆਦਾ ਗਰਮੀ ਲੱਗੀ ਮੋਗੇ ਸਾਈਡ। ਅਤੇ ਇੱਕ ਦੋ ਸ਼ਾਟ ਤਾਂ ਹੋ ਵੀ ਲਿਆ ਮੈਮ ਦਾ, ਬਾਈ ਦਾ ਵੀ, ਅਤੇ ਨਜ਼ਾਰਾ ਵੀ ਆ ਰਿਹਾ। ਗਰਮੀ ਬਾਹਲੀ ਲੱਗ ਰਹੀ ਹੈ, ਕਿਆ ਕਰੀਏ ਹੁਣ, ਕੰਮ ਕਰਨਾ ਪੈਂਦਾ ਜੀ, ਹੱਡ ਤੋੜ ਮਿਹਨਤ। ਪਾਣੀ ਪੀ ਲਓ ਜਿਹਨੇ ਪੀਣਾ ਗਾਈਸ। ਆ ਮੈਮ ਸੈੱਟ 'ਤੇ ਪਹੁੰਚ ਚੁੱਕੇ ਨੇ ਅਤੇ ਮੈਮ ਦਾ ਹੇਅਰ ਮੇਕਅਪ ਬਹੁਤ ਸੋਹਣਾ। ਹੋਰ ਜੀ, ਠੀਕ ਠਾਕ ਹੋ? ਪਹਿਲੀ ਵਾਰੀ ਪਿੰਡ ਸ਼ੂਟ ਕਰ ਰਹੇ ਹੋ?
ਦਨਾਲੀ ਲੈ ਕੇ ਆਓ ਬਾਈ।
ਵੇਖੀ, ਟੱਚ ਅਪ ਠੀਕ ਆ?
ਓਏ ਇੱਕ ਪਾਣੀ ਦਾ ਗਲਾਸ ਲੈ ਕੇ ਆਈ ਜਲਦੀ।
ਹਾਂ, ਸੋਹਣੇ ਲੱਗ, ਬਹੁਤ ਸੋਹਣੇ ਲੱਗ, ਸਿਮੈਂਟਰਿਕ ਲੁੱਕ ਲੱਗ ਰਹੀ ਤੁਹਾਡੀ।
ਸਪੋਰਟ ਦਾ ਪਾਣੀ ਦਾ ਗਲਾਸ ਲੈ ਕੇ ਜਲਦੀ ਬਾਈ ਬਣ ਕੇ ਭੱਜ ਕੇ ਖਿੱਚ ਕੇ ਨਾਲ ਹੋਣਾ।
ਹਾਂ, ਸਹੀ ਆ, ਡਨ, ਮਿਲ ਜੂਗਾ।
ਓ ਯਾਵਾ ਓਕੇ, ਖਿੱਚ ਕੇ ਖਿੱਚ ਕੇ। ਆ ਬੱਲੇ, ਲਿਆਤੀ ਨੇਰੀ ਮੁੰਡਿਆਂ ਨੇ। ਓਕੇ ਓਕੇ, ਡਨ ਡਨ। ਤਾੜੀਆਂ ਮਾਰੋ ਤਾੜੀਆਂ, ਹੱਥ ਤਾਂ ਕਰਕੇ, ਹੱਥ ਤਾਂ ਕਰਕੇ, ਹੱਥ ਤਾਂ ਕਰਕੇ, ਖਿੱਚ ਕੇ ਖਿੱਚ ਕੇ ਤਾੜੀਆਂ ਮਾਰੋ ਬਈ, ਤਾੜੀਆਂ ਵੀ ਹੋਣੀਆਂ ਚਾਹੀਦੀਆਂ।
ਸੋ ਗਾਇਸ, ਤਾੜੀਆਂ ਵੱਜ ਰਹੀਆਂ, ਤਾੜੀਆਂ, ਕਲੈਪਿੰਗ ਹੋ ਰਹੀ ਹੈ, ਕਲੈਪਿੰਗ ਫੁੱਲ ਕਲੈਪਿੰਗ ਹੋ ਰਹੀ ਆ, ਗੱਲਬਾਤ ਐਂਡ ਹੋ ਗਈ ਆ।
ਖਿੱਚ ਕੇ ਜਗੇ ਮਰਵਾ ਤਾੜੀਆਂ। ਚਲੋ ਬਈ ਚਲੋ, ਬਾਲਾ ਉੱਤੇ ਕਰਕੇ। ਚਲੋ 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 ਚਲੋ।
ਉਹ ਸ਼ਾਮ ਦੇ ਛੇ ਵੱਜ ਚੁੱਕੇ ਨੇ, ਸ਼ਾਮ ਹੋ ਗਈ ਹੈ ਅਤੇ ਪਬਲਿਕ ਹੋਰ ਵੀ ਜ਼ਿਆਦਾ ਆ ਗਈ, ਟਰਾਲੀਆਂ ਭਰ ਗਈਆਂ, ਉਹ ਬੱਸ ਭਰ ਗਈ ਅਤੇ ਪੂਰਾ ਪਿੰਡ ਹੀ ਸ਼ਾਇਦ ਬਾਹਰ ਆ ਗਿਆ I think ਮੈਨੂੰ ਲੱਗਦਾ। ਸਾਰੇ ਨੌਜਵਾਨ ਉਹ ਉੱਧਰ ਸ਼ਾਟ ਚੱਲੀ ਜਾਂਦਾ, ਚੈੱਕ ਕਰੋ ਜੀ। ਇੱਥੇ ਹੀ ਸ਼ੂਟ ਹੋ ਰਿਹਾ ਸਵੇਰ ਦਾ, ਪਰ ਜ਼ਿੰਦਗੀ 'ਚ ਆਪਾਂ ਪੂਰਾ ਇੰਜੋਏ ਲਿਆ ਪੂਰਾ ਐਨ ਇੱਥੇ ਬਹਿ ਕੇ ਐਨ। ਕਿਉਂ ਵੀ ਇਮਰਾਨ, ਇੱਕ ਮਿੰਟ ਕੈਮਰਾ ਘੁਮਾ ਲਾਂ ਮੈਂ। ਕਿਉਂ ਵੀ ਇਮਰਾਨ ਆਪਣਾ ਇੰਜੋਏ ਕਰਿਆ ਨਾ ਆਪਾਂ ਬ్రో ਇੱਥੇ ਮੰਨਦਾ ਗੱਲ ਨੂੰ।
ਪੂਰਾ ਫੁੱਲ।
ਇੱਥੇ ਭਰਾ ਹੁਣ ਬੋਲ, ਇੰਨਾ ਗੱਲ ਕਰ ਹੁਣ ਮੇਰੇ ਨਾਲ। ਮੈਂ ਤੇ ਇਮਰਾਨ ਨੇ ਪੂਰਾ ਇੰਜੋਏ ਕਰਿਆ ਬ్రో ਅੱਜ। ਅਤੇ ਤੂੰ ਕੁਛ ਬੋਲ ਅੱਜ ਮੇਰੇ ਬਲੌਗ 'ਚ ਯਾਰ।
ਮੈਂ ਆਪ ਜੀ ਨੂੰ ਪੁੱਛਣਾ ਚਾਹੂੰਗਾ ਕਿਹੋ ਜਿਹਾ ਫੀਲ ਹੋ ਰਿਹਾ ਪਿੰਡ 'ਚ ਸ਼ੂਟ ਕਰ ਰਹੇ ਅੱਜ?
ਫੀ ਨਹੀਂ ਫੀਲ ਨੂੰ ਮੈਂ ਕੀ ਦੇਖਾਂ, ਹਿਮਾਚਲ ਪ੍ਰਦੇਸ਼ ਆਇਆ ਮੈਂ।
ਨਹੀਂ, ਬਸ ਫਿਰ ਵੀ ਦੱਸੋ ਸਾਨੂੰ, ਵਾਈਬ ਕਿਹੋ ਜਿਹੀ ਆ ਰਹੀ ਹੈ?
ਗਰਮੀ ਪੈ
ਮਤਲਬ ਗਰਮੀ ਦਾ ਮੌਸਮ ਹੈ, ਪਿੰਡ 'ਚ ਸ਼ੂਟ ਹੈ,
ਗਰਮੀ ਪੈ ਰਹੀ ਹੈ, ਹੋਰ ਕਿਆ ਸਵੇਰ ਦੀ। ਹੁਣ
ਫਿਰ ਵੀ ਤੁਸੀਂ ਆਪਣਾ ਕੀ ਦੱਸਣਾ ਚਾਹੋਗੇ ਥੋੜ੍ਹਾ ਬਹੁਤਾ?
ਬਾਹਰ ਰੋਟੀ ਖਾ ਕੇ ਹਟੇ ਆ, ਉੱਪਰ ਚਾਹ ਪੀ ਲਈ ਅਤੇ ਹੁਣ ਤਾਂ ਬਸ ਐਂ ਵੀ ਨੀਂਦ ਆ ਰਹੀ ਹੈ, ਸੋ ਜਾਵਾਂ।
ਹੋ ਜਾਓ। ਹਵਾ ਬਹੁਤ ਵਧੀਆ ਚੱਲੀ ਜਾਂਦੀ ਆ,
ਹੁਣ ਤਾਂ ਇੱਦਾਂ ਹੋ ਰਿਹਾ ਵੀ ਜਾ ਕੇ ਸੋ ਜਾਵਾਂ। ਕੀ ਇਮਰਾਨ, ਹੈ ਨਾ?
ਹਵਾ ਵਧੀਆ ਚੱਲੀ ਜਾਂਦੀ ਆ, ਦੇਖੋ
ਹਵਾ ਤਾਂ ਬਹੁਤ ਚੱਲ ਰਹੀ ਆ ਪੂਰੀ ਐਨ। ਥੋੜ੍ਹੇ ਟਾਈਮ ਤੱਕ ਮੈਂ ਫੋਨ ਨਵਾਂ ਲਿਆਉਣਾ ਮੋਬਾਇਲ, ਅਤੇ ਉਸ ਤੋਂ ਬਾਅਦ ਐਨ ਫਿਰ ਨਵੇਂ ਨਵੇਂ ਬਲੌਗ ਪਾਵਾਂਗੇ।
ਛਾਂ ਹੋਈ ਵੀ ਆ।
ਉਹ 'ਚੋਂ ਆਵਾਜ਼ ਵਧੀਆ ਆਉਂਦੀ, ਮੈਨੂੰ ਪਤਾ ਆਵਾਜ਼ ਇਹ 'ਚ ਪ੍ਰੋਬਲਮ ਆਉਂਦੀ ਆ, ਪਰ ਕਿਆ ਕਰੀ।
ਸਾਨੂੰ ਇੱਦਾਂ ਹੀ ਬਲੌਗਾਂ ਦੇ ਪਿਆਰ ਦਿੰਦੇ ਰਹੋ ਜਿਵੇਂ ਦੇ ਰਹੇ ਹੋ।
ਹਾਂ ਆਏ ਆ ਬਾਈ ਬਲੋ, ਆਹ ਗੱਲ ਕਰ ਮਾੜੀ ਜਿਹੀ, ਹੁਣ ਗੱਲ ਕਰ ਉੱਚੀ ਦੇ ਕੇ ਬੋਲ ਮਾੜਾ ਨਾਲੇ।
ਨਵਾਂ ਫੋਨ ਲਿਆਉਂਗੇ ਆਪਾਂ, ਜਿਵੇਂ ਤੁਸੀਂ ਪਿਆਰ ਦੇ ਰਹੇ ਹੋ ਇੱਦਾਂ ਹੀ ਬਲੌਗਾਂ ਸਾਨੂੰ ਪਿਆਰ ਦਿੰਦੇ ਰਹੋ।
ਹਿੱਲ ਨਾ ਇੰਨਾ, ਹਿੱਲ ਨਾ, ਹੁਣ ਦਸ ਤਰੀਕੇ ਨਾਲ ਗੱਲ ਕਰ।
ਹੈਂ, ਨਵਾਂ ਫੋਨ ਲਿਆਉਣਾ ਸੀ ਥੋੜ੍ਹੇ ਟਾਈਮ ਤੱਕ। ਸਾਡੇ ਬਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ, ਇੱਦਾਂ ਹੀ ਹੋਰ ਪਿਆਰ ਦਿੰਦੇ ਰਹੋ। ਅਸੀਂ ਇੱਦਾਂ ਹੀ ਤੁਹਾਡੇ ਨਾਲ ਜੁੜੇ ਰਹਾਂਗੇ ਅਤੇ ਤੁਹਾਨੂੰ ਸ਼ੂਟ ਦਿਖਾਉਂਦੇ ਰਹਾਂਗੇ।
ਲਾਈਕ ਕਮੈਂਟ ਸ਼ੇਅਰ।
ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਾਨੂੰ ਇੰਸਟਾ 'ਤੇ ਵੀ ਫੋਲੋ ਕਰੋ।
ਹਾਂ O thank you, English ਹੀ ਬੋਲਦਾ ਮੁੰਡਾ, ਚੈੱਕ ਕਰੋ।
Thank you.
ਪਿੰਡ ਵੱਡੇ ਘਰ ਦੇ ਸਾਰੇ ਲੋਕ ਘਰਾਂ ਚੋਂ ਬਾਹਰ ਆ ਗਏ ਸ਼ੂਟਿੰਗ ਦੇਖਣ ਦੇ ਲਈ। ਅਤੇ ਫਿਰ ਮੈਂ ਵੀ ਗੋਲ ਗੋਲ ਕੈਮਰਾ ਘੁਮਾ ਤਿਆ ਹਲਕਾ ਹਲਕਾ, ਚਲੋ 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 ਚਲੋ, ਘੁੰਮ ਗਿਆ ਗੋਲ ਗੋਲ ਕੈਮਰਾ ਅਤੇ ਸਾਰੇ ਲੋਕ ਹੀ ਦਿਖਾ ਤੇ ਮੈਂ ਇੱਕੇ ਸ਼ਾਟ ਦੇ ਵਿੱਚ। ਅਤੇ ਆਪਣੇ ਬੈਠੇ geetgoraaya ਮੈਡਮ ਅਤੇ ਸਿੰਗਰ ਬਾਈ, ਅਤੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਦੇ ਹੋਏ। ਖੁੱਲ੍ਹਾ ਅਖਾੜਾ ਚੱਲ ਰਿਹਾ, ਪਿੱਛੇ ਟੈਂਕੀ ਹੈ ਵਾਟਰ ਸਪਲਾਈ। ਅਤੇ ਸਾਰੇ ਮਿਹਨਤੀ ਹੈ ਜਿੰਨੇ ਵੀ ਲੱਗੇ ਹੋਏ ਨੇ।
ਕੱਲ੍ਹ ਦੇ ਸ਼ਾਟ ਵਿੱਚ ਘੰਟਾ ਬਲੂ ਕਾਲ ਰੇਨ ਚਾਲੂ ਕਰਤੀ ਤੇ ਸੰਗਤ ਸਾਰੀ ਆਪਣੀ ਆਪਣੀ ਜਗ੍ਹਾ ਤੋਂ ਹਿੱਲ ਗਈ, ਕਿਉਂਕਿ ਸਭ ਨੂੰ ਬਹੁਤ ਭੁੱਖ ਲੱਗੀ ਹੋਈ ਸੀਗੀ।
ਧੂੜ ਮਿੱਟੀ ਪੂਰੀ ਉੱਡ ਰਹੀ ਸੀਗੀ। ਪਿੰਡ ਦੇ ਸਾਰੇ ਬੱਚੇ, ਬੀਬੀਆਂ ਭੈਣਾਂ ਸਾਰੀਆਂ ਪਹੁੰਚ ਚੁੱਕੇ ਸੀ ਅਤੇ ਗੱਭਰੂ ਨੌਜਵਾਨ ਵੀ ਪਹੁੰਚੇ ਹੋਏ ਨੇ।
ਇਹ ਵੀ ਬੰਦਾ ਬਹੁਤ ਭੁੱਖੜਾ ਚਲਾ
ਆਹ ਤਾਂ ਮੇਰਾ ਆੜੀ ਮੈਨੂੰ ਗੁੱਟਰ ਗੁੱਟਰ ਝਾਕ ਰਿਹਾ, ਇਹ ਤਾਂ ਮੇਰੇ ਪੁਰਾਣੇ ਨੌਨ ਨੇ, ਕਹਿੰਦਾ ਛੱਡੋ ਪਰਾਂ, ਰੁਕ ਜਾ ਭਰਾਵਾ।
ਉਹ ਬੰਦਾ ਬਹੁਤ ਸਾਊ ਆ, ਮੈਂ ਤੂੰ ਬਹੁਤ ਸੁਸ਼ੀਲ ਹੈ।
ਅਤੇ ਆਹ ਚੈੱਕ ਕਰੋ, ਇਮਰਾਨ ਵੀ ਵਿੱਚੇ ਖੜ੍ਹਿਆ ਕਰਾਊਡ 'ਚ ਅਤੇ ਸਾਰੇ ਮਿਹਨਤ ਲੱਗੇ ਹੋਏ ਕਰਨ ਪ੍ਰੋਪਰ ਐਨ।
ਠੰਡਾ ਪਿਲਾ ਹੁਣ ਕਿੱਥੇ ਜੁਗਾੜ ਇੱਥੇ ਅਖਾੜਾ ਸ਼ੁਰੂ ਹੋਣ ਦੇ।
ਚਲੋ ਅੱਗੇ ਨੈਕਸਟ।
ਦੇਖੋ ਜੀ, ਉਹ
ਤੋਤੇ ਦੇਖ, ਅਸਲੀ ਅਸਲੀ ਹੈ ਨਾ ਜੀ?
ਪਾਗਲ ਆ।
ਨਹੀਂ, ਕਾਂ ਵੀ ਤੋਤੇ ਵੀ ਹੈ ਨਾ ਦੋਨੋਂ ਪਾਸੇ। ਚਲੋ ਫੜਾ ਦੋ ਮੈਨੂੰ, ਹਾਂ ਰੱਖ। ਹੁਣ ਕਿੱਦਾਂ ਲੱਗਿਆ ਸ਼ੂਟ ਅੱਜ ਦਾ ਜੀ? ਥੋੜਾ ਜੀ ਲੱਗਿਆ ਤੁਹਾਡਾ ਅੱਜ?
ਬਹੁਤ ਵਧੀਆ ਸ਼ੂਟ ਬਹੁਤ ਵਧੀਆ। ਅੱਜ ਤੇ ਮੈਂ ਪੂਰੀ ਐ ਵਾਈਬ ਚ, ਬੜੀ ਚਮਕੀਲੇ ਵਾਈਬ ਚ ਆ ਮੈਂ ਅੱਜ।
ਹਾਂ ਪੂਰੀ ਅੱਜ ਮੈਂ ਨਾ ਦੇਖੋ ਲੁੱਕ ਚੈੱਕ ਕਰੋ, ਸਾਦਗੀ ਐਨ ਚਿਹਰੇ 'ਤੇ ਰੂਹ ਰੂਹ ਹੋ ਰਹੀ।
ਹਾਂ, ਤੁਹਾਡੀ ਗੁੱਤ ਕਿਹਨੇ ਕਰੀ ਹੈ?
ਨਾ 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 ਨਾ।
ਉਹ ਸੁਣਾ ਗਾਣਾ ਜਿਹੜਾ ਤੁਸੀਂ ਵੈਬ ਸੀਰੀਜ਼ ਦੇਖ ਕੇ ਹਟੇ ਹੋ ਹਿੰਦੀ ਇੱਕ।
ਹੀਰਾ ਚੌਦਵੀਂ ਸ਼ਬ ਕੋ ਕਹਾ ਚਾਂਦ ਕੋਈ ਚਲਤਾ ਹੈ।
ਹਾਂ,
ਆਏ ਨਾ ਬੇਸਰਾ।
ਸੋ
ਬਸ ਇਸ ਤੋਂ ਬਾਅਦ ਦੋ ਤਿੰਨ ਘੰਟੇ ਦਾ ਸਫ਼ਰ ਪਿਆ ਟਰੈਵਲ ਕਰਨ ਦਾ।
ਲਾਸਟ ਸ਼ੋਟ ਹੈ, ਲਾਸਟ ਹੈ ਜੀ।
ਹੈ।
ਇਸ ਤੋਂ ਬਾਅਦ ਸਾਡਾ ਪੈਕਅਪ ਹੋ ਜਾਣਾ ਬ్రో। ਤੇ ਰਸਤੇ ਜਾਂਦੇ ਅਸੀਂ ਗੁਲਾਬ ਜਾਮਣਾ ਖਾਣੀ ਆ ਤੇ ਸਮੋਸੇ ਖਾਣੇ ਆ।
ਚਲੋ। ਅੱਗੇ ਲੱਗ ਚੱਲ।
ਚਲੋ, ਆਹ ਦੇਖੋ ਜੀ, ਮਾਣਕ ਸਾਹਿਬ ਜੀ ਤੇ ਬਿੰਦਰਖੀਆ ਸਾਹਿਬ ਜੀ ਤੇ ਸਾਡੇ geetgoraaya ਜੀ।
ਚਲੋ ਚਲੋ। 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 ਚਲੋ।
ਚਲੋ ਚਲੋ
ਚਲੋ।
ਜੀ ਜਿਨ੍ਹਾਂ ਕੋਲ ਪਰਚੀ ਉੱਥੇ ਬੈਠੋ।
ਚਲੋ ਜੀ, ਸਟਾਰਟ। ਲੈ ਵੀ ਆਓ ਵੀਰੇ, ਲੈ ਵੀ ਆ ਜਾ। ਹੋਰ ਤੈਨੂੰ ਆਵਾਜ਼ ਆ ਰਹੀ ਮੇਰੀ? ਆਪਾਂ ਸ਼ੂਟ ਕਰ ਰਹੇ ਸੀਗੇ ਨਾ ਅੱਜ, ਤੇ ਉੱਥੇ ਮੇਲੇ 'ਚ ਜਿੱਦਾਂ ਪਿੰਡ ਦੇ ਸਾਰੇ ਲੋਕ ਆਏ ਹੋਏ ਸੀਗੇ, ਤੇ ਆ ਬਾਈ ਨੂੰ ਮਿਲੋ ਗੌਰ ਨਾਲ। ਐਦਾਂ ਦਾ ਮੈਂ ਬਚਪਨ ਵਿੱਚ ਹੁੰਦਾ ਸੀਗਾ ਪੂਰੇ ਐਨ, ਜਦ ਮੈਂ ਛੋਟਾ ਹੁੰਦਾ ਸੀ। ਮੇਰਾ ਫੋਟੋਆਂ ਪਈਆਂ ਮੇਰੀਆਂ, ਪਰਸਨਲ ਫੋਟੋ ਪਈਆਂ ਛੋਟੇ ਹੁੰਦੇ ਦੀਆਂ। ਐਦਾਂ ਹੀ ਕਟਿੰਗ ਕਰਨੀ ਵਾਲ, ਐਦਾਂ ਹੀ ਮੇਰੇ ਗਲ 'ਚ ਧਾਗਾ ਹੋਣਾ ਇੱਕ, ਐਦਾਂ ਹੀ ਟੀ-ਸ਼ਰਟ ਤੇ ਐਦਾਂ ਹੀ ਅੱਖਾਂ ਮੇਰੀਆਂ, ਐਦਾਂ ਹੀ ਮੇਰੇ ਵਾਲ, ਐਦਾਂ ਹੀ ਸਮਾਈਲ ਹੁੰਦੀ ਸੀ। ਤੇ ਆ ਇਹਨੂੰ ਦੇਖ ਕੇ ਮੈਨੂੰ ਲੱਗਿਆ ਇੱਕ ਵਾਰੀ ਮੈਂ ਸੇਮ ਇਹਦੇ ਵਰਗਾ ਡਿੱਟੋ ਐ ਛੋਟਾ ਹੁੰਦਾ, ਇੰਨਾ ਪਤਾ ਨਹੀਂ ਕਿੱਥੇ ਗਿਆ ਮੈਂ ਤਾਂ ਪਹਿਲਵਾਨੀ ਜਿਹਾ ਹੁੰਦਾ ਪੂਰਾ ਐਨ। ਕਿਆ ਨਾਮ ਤੇਰਾ ਵੀਰੇ? ਵੈਸੇ ਤਾਂ ਨਾਮ ਹੈਰੀ ਹੈ, ਮੇਰਾ ਨਾਮ ਗੋਲਡੀ ਹੈ ਨਿਕਨੇਮ ਹੈ।
ਪੜਦਾ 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 ਕਿਆ ਪੜਦਾ?
ਕੀ ਪੜ੍ਹਦਾ ਤੂੰ? ਪੜ੍ਹਦਾ ਕਿੰਨਵੀਂ ਚ?
ਚੌਥੀ।
ਚੌ ਚੌਥੀ ਕਲਾਸ ਚ ਪੜ੍ਹਦਾ, ਸਰਕਾਰੀ ਸਕੂਲ ਚ ਪੜ੍ਹਦਾ?
ਪ੍ਰਾਈਵੇਟ।
ਪ੍ਰਾਈਵੇਟ ਕਿਹੜਾ? Bloom Bloom public school. ਵਧੀਆ ਗੱਲ ਹੈ, ਪੜ੍ਹਿਆ ਕਰ ਯਾਰ, ਠੀਕ ਹੈ। ਕੀ ਬਣਨਾ ਫਿਰ ਬੜਾ ਹੋ ਕੇ ਤੈਂ? ਕੀ ਬਣਨਾ ਬੜਾ ਹੋ ਕੇ?
ਰੱਬ ਜਾਣਦਾ।
ਕਹਿੰਦਾ ਰੱਬ ਜਾਣਦਾ, ਬੱਕਰ ਬੰਦਾ ਬਾਬੇ। ਘੈਂਟ ਆ, ਚੰਗਾ ਬਾਈ। ਇੱਕ ਚੰਨ ਅੰਬਰਾਂ ਤੇ ਤੇ ਇੱਕ ਚੰਨ ਧਰਤੀ ਤੇ ਰਹਿੰਦਾ। geetgoraaya ਜੀ, ਹੋਰ ਠੀਕ ਠਾਕ ਹੋ? ਹੈ ਹੈ ਇਹ ਜਿਹੜਾ ਸ਼ਾਇਰ ਹੋ ਗਏ ਨੇ, ਤੇ ਜਿਹੜੇ ਧਰਤੀ ਵਾਲੇ ਚੰਦ ਨੇ ਹਨਾ, ਉਹ ਉਹ ਇਹ ਵੀ ਹੋਏ, ਉਹ ਮੱਛੀ ਨਹੀਂ ਫੜਨਾ ਬਾਈ ਮੈਨੂੰ,
ਜਿਹਦੇ ਕਿਤੇ ਸ਼ਾਇ ਹੋ ਗਏ ਆ। ਐਕਸ਼ਨ ਐਕਸ਼ਨ ਐਕਸ਼ਨ। ਮੱਛਰ ਮੱਛਰ ਬੜਾ ਮੱਛਰ ਮੱਛਰ ਪਾਰ ਹੀ ਲਈਦਾ।
ਮੱਛਰ ਆ ਗਿਆ। ਉਹ ਬਲੌਗ ਚ ਪਊਗਾ ਵੀ, ਮੈਡਮ ਕੁਛ ਕਿਹਾ। ਸੋ ਗਾਇਸ, ਲਾਸਟ ਹੀ ਸਾਡਾ ਫਾਈਨਲੀ ਪੈਕਅਪ ਹੋ ਗਿਆ। ਸਤਿ ਸ਼੍ਰੀ ਅਕਾਲ। ਪੈਕਅਪ ਹੋ ਗਿਆ, pack up pack up guys, pack up ਹੋ ਗਿਆ। ਆਪਣੇ ਘਰ ਘਰ ਚਲੋ ਸਾਰੇ ਜਣੇ। ਚਲੋ ਜੀ, ਪੈਕਅਪ ਹੋ ਗਿਆ ਜੀ। ਬੋਲ ਦੋ ਪੈਕਅਪ, ਬੋਲ ਦੋ।
ਆਪਣਾ ਅਲੱਗ ਲੱਗ।
ਜਾਣ ਲੱਗੇ ਫੈਨ ਮੈਮ ਨਾਲ ਫੋਟੋ ਖਿਚਾਉਂਦੇ ਹੋਏ। ਮੋਸਟਲੀ ਸਾਰੇ ਹੀ ਫੈਨ ਨੇ ਜਿੰਨੇ ਵੀ ਖੜ੍ਹੇ ਨੇ ਉਰੇ। ਆਹ ਦੇ ਚੇਂਜ ਹੁੰਦੇ ਰਹਿ ਰਹੇ ਨੇ। ਹਾਂਜੀ ਵੀਰੇ, ਜਲਦੀ ਆਓ ਬੇਟਾ।
Thank you.
ਮੈਂ ਪੈਕਅਪ ਬੋਲ ਦੋ। ਗੁਰਾਇਆ ਸਾਹਿਬ, ਗੁਰਾਇਆ ਸਾਹਿਬ ਕਿਤੇ ਨਾ, ਗੁਰਾਇਆ ਸਾਹਿਬ ਬੋਲ ਨਹੀਂ ਰਹੇ।